ਚੱਲ ਬਈ। ਇੱਧਰ ਇੱਧਰ। ਜੈ ਭੀਮ, ਜੈ ਭਾਰਤ। ਮੈਂ ਹਾਂ ਤੁਹਾਡਾ ਆਪਣਾ ਜਸਵਿੰਦਰ ਚੁੰਬਰ। ਅੱਜ ਮਹੱਲਾ ਰਹਿਮਾਨਪੁਰੇ, ਅ, ਕਿਉਂਕਿ ਅੱਜ ਸਾਡੀ ਨਕੋਦਰ ਦੀ ਧੀ, ਮੈਂ ਮਹੱਲੇ ਰਹਿਮਾਨਪੁਰੇ ਦੀ ਨਹੀਂ ਕਹੂੰਗਾ, ਸਾਰੇ ਨਕੋਦਰ ਦੀ ਨਹੀਂ, ਸਾਰੇ ਪੰਜਾਬ ਦੀ ਧੀ, ਜਿਹਨੇ ਪੂਰੇ ਪੰਜਾਬ ਦਾ ਨਹੀਂ ਪੂਰੇ ਭਾਰਤ ਦਾ ਨਾਮ ਰੌਸ਼ਨ ਕੀਤਾ। ਕਿਉਂ ਕੀਤਾ? ਤੁਹਾਨੂੰ ਦੱਸ ਦਈਏ ਕਿ ਕ੍ਰੈਸ਼ ਜ- ਅ, ਜਿਹੜੀ ਚੈਂਪੀਅਨਸ਼ਿਪ ਹੋਈ ਆ ਸਾਊਥ ਅਫਰੀਕਾ, ਸਾਊਥ ਕੋਰੀਆ ਵਿੱਚ, ਜਿਹਦੇ ਵਿੱਚੋਂ ਸਾਡੀ ਬੇਟੀ ਨੇ ਬਰਾਊਨ ਮੈਡਲ ਜਿੱਤ ਕੇ ਜਿਹੜਾ ਅ, ਸਾਡੇ ਭਾਰਤ ਦੇ ਝੋਲੀ ਕਾਂਸੇ ਬਰਾਊਨ ਜਿਹੜਾ ਮੈਡਲ ਆ ਉਹ ਝੋਲੀ ਪਾਇਆ। ਉਹ ਮੇਰੇ ਨਾਲ ਸਾਰਾ ਪਰਿ- ਪਰਿਵਾਰ ਨੇ ਅੱਜ ਉਹ ਅ, ਉਸੇ ਫਲਾਈਟ ਦੇ ਨਾਲ ਅੱਜ ਸਵੇਰੇ ਪੰਜਾਬ ਪਹੁੰਚੇ ਔਰ ਪੰਜਾਬ ਤੋਂ ਬਾਅਦ ਆਪਣੇ ਘਰ ਪਹੁੰਚੇ ਆ। ਆਓ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਇਹ ਕਿੱਦਾਂ ਦਾ ਸਫ਼ਰ ਆ ਤੁਹਾਡੀ। ਅ, ਪਹਿਲਾ ਬੇਟਾ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਅੱਗੇ ਜੀ, ਕੀ ਨਾਮ ਜੀ?
ਜੈ ਭੀਮ, ਜੈ ਭਾਰਤ। ਮੇਰਾ ਨਾਮ ਵੀਰੌਣਕਾ ਬਸਰਾ ਹੈ।
ਹਾਂ।
ਹਾਂਜੀ।
ਤੇ ਕਿਹੜੇ ਸਕੂਲ ਪੜ੍ਹਦੇ ਬੇਟਾ?
ਮੈਂ ਐਮਡੀ ਜਨਰਲ ਮਾਡਲ ਸਕੂਲ ਪੜ੍ਹਦੀ ਹਾਂ।
ਪਾਪਾ ਦਾ ਨਾਮ?
ਪਾਪਾ ਦਾ ਨਾਮ ਰਵੀ ਕੁਮਾਰ ਤੇ ਮੰਮਾ ਦਾ ਨਾਮ ਗੀਤਾ ਬਸਰਾ।
ਗੀਤਾ ਗੀਤਾ ਬਸਰਾ ਕਾਉਂਸਲਰ।
ਜੀ, ਹਾਂਜੀ।
ਠੀਕ ਹੈ। ਦਾਦਾ ਜੀ ਦਾ ਵੀ ਬੋਲ ਦਿਓ।
ਦਾਦਾ ਸੋਹਨ ਲਾਲ ਬਸਰਾ।
ਅੱਛਾ।
ਹਾਂਜੀ।
ਦਾਦੀ ਨਾਮ?
ਰਜਨੀ।
ਕਿਉਂਕਿ ਦਾਦਾ ਦਾਦੀ ਦੀ ਜਿਹੜੀ ਗਾਈਡਲਾਈਨ ਆ ਤੁਹਾਨੂੰ ਜਿਹੜੀ ਪੜ੍ਹਾਉਣ ਦੀ ਆ, ਜਿਹੜੇ ਤੁਹਾਡੇ ਪਰਿਵਾਰ ਦੇ ਵਿੱਚ ਪੜ੍ਹਾਈ ਆ, ਕਿਉਂਕਿ ਬਾ- ਬਾਬਾ ਸਾਹਿਬ ਅੰਬੇਡਕਰ ਜਦੋਂ ਜਿਸ ਘਰ 'ਚ ਹੋਵੇ ਨਾ, ਉੱਥੇ ਐਜੂਕੇਸ਼ਨ ਹੁੰਦੀ ਆ, ਤੇ ਤੁਹਾਡੇ ਘਰ 'ਚ ਬਾਬਾ ਸਾਹਿਬ ਅੰਬੇਡਕਰ ਹੈ ਤੇ ਉਸੇ ਕਰਕੇ ਤੁਸੀਂ ਅੱਜ ਜਿਹੜਾ ਨਾਮ ਪੂਰੇ ਭਾਰਤ ਦਾ ਨਾਮ ਰੌਸ਼ਨ ਕੀਤਾ। ਔਰ ਕਿਹੜੇ ਸਕੂਲ ਪੜ੍ਹਦੇ ਬੇਟਾ?
ਮੈਂ ਐਮਡੀ ਜਨਰਲ ਮਾਡਲ ਸਕੂਲ।
ਅੱਛਾ, ਕਿ- ਕਿੱਦਾਂ ਕਿੰਨੇ ਚਿਰ ਤੋਂ ਤਿਆਰੀ ਕਰਦੇ ਪਏ ਸੀ?
ਮੈਨੂੰ ਤਾਂ ਦੋ ਤਿੰਨ ਸਾਲ ਹੋ ਗਏ ਸੀ ਤਿਆਰੀ ਕਰਦੀ ਨੂੰ।
ਅੱਛਾ।
ਹਾਂਜੀ। ਤਿੰਨ ਸਾਲ ਹੋ ਗਏ।
ਤੇ ਕਿੱਥੇ ਕਿ- ਕਿਹੜੇ ਕਿਹੜੀ ਗੇਮ ਰੱਖੀ ਸੀਗੀ ਆਪਾਂ?
ਮੈਂ ਜੂਡੋ ਗੇਮ ਰੱਖੀ ਸੀ। ਸਭ ਤੋਂ ਪਹਿਲਾਂ ਮੈਂ ਕਰਾਟੇ ਸ਼ੁਰੂ ਕੀਤੇ ਸੀ, ਫਿਰ ਮੈਨੂੰ ਇੰਟਰਸਟ ਇਹਦੇ ਵਿੱਚ ਆਇਆ, ਫਿਰ ਮੈਂ ਅੱਗੇ ਜੂਡੋ ਕੰਟੀਨਿਊ ਕੀਤੀ।
ਅੱਛਾ, ਕਿੰਨੇ ਕੰਪੀਟੀਸ਼ਨ ਲੜੇ?
ਕੰਪੀਟੀਸ਼ਨਸ ਤਾਂ ਕਿੰਨੇ ਨੰਬਰ, ਪੰਦਰਾਂ ਸੋਲਾਂ ਤੋਂ ਜ਼ਿਆਦਾ ਹਜੇ ਤੱਕ ਹੋ ਚੁੱਕੇ ਆ।
ਅੱਛਾ।
ਹਾਂਜੀ, ਅਤੇ ਹੁਣ ਫਾਈਨਲੀ ਇੰਟਰਨੈਸ਼ਨਲ।
ਹੁਣ ਕਿੱਥੇ ਖੇਡ ਕੇ ਆਏ?
ਹੁਣ ਮੈਂ ਸਾਊਥ ਕੋਰੀਆ ਗਈ ਸੀ ਕੁਰਾਸ਼ ਏਸ਼ੀਅਨ ਚੈਂਪੀਅਨਸ਼ਿਪ ਖੇਲਣ ਲਈ।
ਅੱਛਾ, ਠੀਕ ਹੈ।
ਹਾਂਜੀ, ਜਿਸ ਵਿੱਚ ਮੇਰਾ ਬ੍ਰੌਂਜ਼ ਮੈਡਲ ਆਇਆ।
ਕਿਹਦੇ ਨਾਲ ਲੜਾਈ ਸੀ ਆਪਣੀ?
ਮੇਰੀ ਫਸਟ ਬਾਊਟ ਕੋਰੀਆ ਸੀਗੀ ਐਂਡ ਵੀਅਤਨਾਮ ਵਗੈਰਾ, ਉਹਨਾਂ ਨਾਲ ਸਾਰਿਆਂ ਨਾਲ ਸੀ।
ਅੱਛਾ, ਉਹਦੇ ਵਿੱਚ ਬ੍ਰੌਨ ਮੈਡਲ ਜੀ।
ਹਾਂਜੀ। ਹਾਂਜੀ, ਬ੍ਰੌਂਜ਼ ਮੈਡਲ।
ਪ੍ਰਾਊਡ ਮੂਮੈਂਟ ਲੱਗਦੀ ਹੈ?
ਹਾਂਜੀ।
ਅੱਜ ਕਿੱਦਾਂ ਦਾ ਮਹਿਸੂਸ ਰਿਹਾ, ਢੋਲ ਢਮੱਕਿਆਂ ਦੇ ਨਾਲ ਘਰ ਲਿਆਂਦਾ ਗਿਆ?
ਵਧੀਆ ਮਹਿਸੂਸ ਹੋਇਆ।
ਵਧੀਆ ਲੱਗਾ?
ਹਾਂਜੀ।
ਤੇ ਸ- ਸਕੂਲ ਦੇ ਵਿੱਚੋਂ ਵੀ ਤੁਹਾਨੂੰ ਕਾਫੀ ਟ੍ਰੇਨਿੰਗ ਮਿਲਦੀ?
ਹਾਂਜੀ, ਸਪੈਸ਼ਲ ਅੰਸ਼ੁਲ ਸਰ, ਜਿਨ੍ਹਾਂ ਨੇ ਮੈਨੂੰ ਇੰਨੀ ਮੇਰੀ ਇੰਨੀ ਵਧੀਆ ਟ੍ਰੇਨਿੰਗ ਕਰਵਾਈ, ਐਂਡ ਪ੍ਰਿੰਸੀਪਲ ਸਰ, ਜਿਨ੍ਹਾਂ ਨੇ ਇੰਨਾ ਸਪੋਰਟ ਦਿੱਤਾ, ਐਂਡ ਮੇਰੇ ਪੇਰੈਂਟਸ ਨੇ ਮੈਨੂੰ ਸਪੋਰਟ ਕਰਦੇ ਆ ਆਉਣ ਜਾਣ ਲਈ। ਹਾਂਜੀ।
ਮਤਲਬ ਕਿ ਪਰਿਵਾਰ ਵੱਲੋਂ ਤੈਨੂੰ ਖੁੱਲੀ ਛੁੱਟੀ ਹੈ ਨਾ?
ਹਾਂਜੀ, ਫੁੱਲ ਸਪੋਰਟ ਹੈ ਸਕੂਲ ਵੱਲੋਂ ਵੀ, ਪ੍ਰਿੰਸੀਪਲ ਸਰ ਵੱਲੋਂ ਵੀ ਅਤੇ ਅੰਸ਼ੁਲ ਸਰ ਤਾਂ ਦੋਨਾਂ ਨੇ ਵਧੀਆ ਪ੍ਰੈਕਟਿਸ ਕਰਵਾਈ।
ਫੁੱਲ ਸਪੋਰਟ ਆ। ਸੋ ਇੱਕ ਮੈਂ ਦੱਸ ਦਵਾਂ ਕਿ ਅ, ਦਾਦਾ ਦਾਦੀ ਜਿਹੜੇ ਇਸ ਵੇਲੇ ਅਮਰੀਕਾ ਬੈਠੇ ਆ, ਪਰ ਸ- ਇਸ ਵੇਲੇ ਜਿਹੜੇ ਖੁਸ਼ੀਆਂ ਉਹਨਾਂ ਦੇ ਘਰ ਦੇ ਵਿੱਚ ਆ। ਇਹ ਸਾਡੀ ਟੀਮ ਵੱਲੋਂ ਵੀ ਦਾਦਾ ਦਾਦੀ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਉਹ ਅਮਰੀਕਾ ਵਿੱਚ ਬੈਠੇ ਆ, ਪਰ ਵੀਡੀਓ ਕਾਲ ਦੇ ਰਾਹੀਂ ਦੇਖ ਰਹੇ ਸੀਗੇ ਸਾਨੂੰ ਵੀ, ਔਰ ਮੈਂ ਉਹਨਾਂ ਨੂੰ ਬਹੁਤ ਬਹੁਤ ਮੁ- ਮੁਬਾਰਕਾਂ ਦਿੰਦਾ। ਅ, ਖਾਸ ਕਰਕੇ ਮੁਬਾਰਕਾਂ ਦਊਂਗਾ ਉਹਨਾਂ ਦੇ ਪਿਤਾ ਜੀ ਰਵੀ ਬਸਰਾ ਨੂੰ, ਜਿਨ੍ਹਾਂ ਨੇ ਅੱਜ ਬੜਾ ਅਚੀਵਮੈਂਟ। ਕਿੱਦਾਂ ਦਾ ਮਹਿਸੂਸ ਕਰ ਰਹੇ?
ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ, ਪ੍ਰਾਊਡ ਮੋਮੈਂਟ ਹੈ ਸਾਡੇ ਵਾਸਤੇ। ਮੇਰੀ ਬੇਟੀ ਨੇ ਸਾਡੇ ਸ਼ਹਿਰ ਦਾ ਨਾਮ ਰੌਸ਼ਨ ਕੀਤਾ, ਸਾਡੇ ਦੇਸ਼ ਦਾ ਨਾਮ ਰੌਸ਼ਨ ਕੀਤਾ। ਬਹੁਤ ਪ੍ਰਾਊਡ ਮੋਮੈਂਟ ਫੀਲ ਕਰ ਰਹੇ
ਤੇ ਕਿੱਦਾਂ, ਕਿਉਂਕਿ ਮੂਵਮੈਂਟ ਮੈਂ ਇੱਕ ਵੈਸੇ ਮੈਂ ਉਦੋਂ ਦੀ ਵੀਡੀਓ ਪਾਈ ਹੈ ਤੇ ਕਾਫੀ ਮੁ- ਅ, ਜਿਹੜੀ ਵਾਇਰਲ ਵੀ ਹੋਈ ਹੈ ਔਰ ਲੋਕਾਂ ਨੇ ਪਸੰਦ ਵੀ ਬਹੁਤ ਕੀਤੀ, ਸਟੋਰੀਆਂ ਲਾਈਆਂ, ਕਿਉਂਕਿ ਇਹ ਭਾਰਤ ਦੀ ਬੇਟੀ ਅ, ਪਹਿਲਾਂ ਸਾਡੇ ਨਕੋਦਰ ਦੀ ਬੇਟੀ ਸੀ, ਹੁਣ ਪੂਰੇ ਭਾਰਤ ਦੀ ਬੇਟੀ ਬਣ ਗਈ ਆ, ਅੱਗੇ ਵੀ ਅਚੀਵਮੈਂਟ ਕਰੇ।
ਹਾਂ। ਹਾਂਜੀ ਹਾਂਜੀ ਬਿਲਕੁਲ, ਅਸੀਂ ਇਹਦੇ ਫਿਊਚਰ ਵਾਸਤੇ ਵੱਧ ਤੋਂ ਵੱਧ ਕਰਾਂਗੇ। ਅਗਾਂਹ ਇੰਟਰਨੈਸ਼ਨਲ ਹੋਰ ਵੀ ਗੇਮਾਂ 'ਚ ਪਾਰਟੀ ਪਾਰਟੀਸਪੇਟ ਕਰਨ ਕਰੇਗੀ। ਅਸੀਂ ਵੱਧ ਤੋਂ ਵੱਧ ਇਹਦੀ ਸਪੋਰਟ ਕਰਾਂਗੇ।
ਬਹੁਤ ਬਹੁਤ ਧੰਨਵਾਦ। ਗੀ- ਗੀਤਾ ਬਸਰਾ ਮੰਮੀ ਉਹਨਾਂ ਦੀ, ਜਿਹੜੇ ਨਕੋਦਰ ਦੇ ਕਾਉਂਸਲਰ ਨੇ। ਪਰ ਮੈਂ ਦੇਖਿਆ ਜਦੋਂ ਢੋਲ ਢਮੱਕਾ ਵੱਜ ਰਿਹਾ ਸੀ ਤਾਂ ਬੇਟੀ ਨੂੰ ਗਲ ਲਾ ਕੇ ਭਾਵੁਕ ਵੀ ਹੋਏ, ਕਿਉਂ ਕਿਉਂ ਇਹ ਖੁਸ਼ੀ ਬੜੀ ਅ, ਕਹਿੰਦੇ ਕਹਿੰਦੇ ਸਾਂਭੀ ਨਹੀਂ ਜਾਂਦੀ।
ਹਾਂਜੀ, ਉਹ ਤਾਂ ਹੈ, ਤੇ ਖੁਸ਼ੀ ਜ਼ਿਆਦਾ ਹੀ ਆ। ਹੂੰ ਖੁਸ਼ੀ ਕੁਛ ਜ਼ਿਆਦਾ ਹੀ ਆ।
ਤੇ ਕਿੱਦਾਂ ਮਹਿਸੂਸ ਕਰ ਰਹੇ ਹੋ ਅੱਜ ਫਿਰ ਬ- ਬੇਟੀ ਨੇ ਤੁਹਾਡਾ ਨਾਮ ਰੌਸ਼ਨ ਕੀਤਾ?
ਬਹੁਤ ਹੀ ਜ਼ਿਆਦਾ, ਕੋਈ ਵਰਡ ਹੀ ਹੈ ਨਹੀਂ ਉਹ। ਅੱਗੇ ਮੇਰੇ ਨਾਮ ਤੋਂ ਇਹਨਾਂ ਦਾ ਨਾਮ ਲੈਂਦੇ ਸੀ, ਹੁਣ ਇਹਦੇ ਨਾਮ ਤੋਂ ਮੇਰਾ ਨਾਮ ਲੈਂਦੇ।
ਬਿਲਕੁਲ ਬਿਲਕੁਲ, ਕਿਉਂਕਿ ਸਕੂਲ ਦਾ ਨਾਮ ਵੀ ਰੌਸ਼ਨ ਹੋਣਾ, ਸਾਡੇ ਨਕੋਦਰ ਦਾ ਨਾਮ ਰੌਸ਼ਨ ਹੋਣਾ, ਪੰਜਾਬ ਦਾ ਹੋਇਆ।
ਹਾਂਜੀ, ਸਕੂਲ ਦੀ ਤਾਂ ਅਸੀਂ ਕੋਈ ਗੱਲ ਦੱਸ ਹੀ ਨਹੀਂ ਸਕਦੇ ਨਾ, ਜੋ ਕੋਚ ਸਾਹਿਬ ਨੇ ਇਹਨਾਂ ਦਾ ਟ੍ਰੇਨਿੰਗ ਕਰਾਈ, ਜੋ ਉਹਨਾਂ ਨੇ ਟਾਈਮ ਟੂ ਟਾਈਮ ਬੁਲਾਉਣਾ ਸਾਰਾ, ਬਹੁਤ ਜ਼ਿਆਦਾ ਵਧੀਆ ਕੋਚ ਇਹਨਾਂ ਦੇ ਅੰਸ਼ੁਲ ਸਰ ਬਹੁਤ ਹੀ ਵਧੀਆ ਸਨ।
ਚਲੋ ਵਧੀਆ ਵਧੀਆ।
ਪ੍ਰਿੰਸੀਪਲ ਸਰ ਦਾ ਵੀ ਬਹੁਤ ਸਪੋਰਟ ਇਹਨਾਂ ਨੂੰ ਰਿਹਾ ਬੱਚਿਆਂ ਨੂੰ, ਉਹ ਹਰ ਬੱਚੇ ਨੂੰ ਕਾਫੀ ਸਪੋਰਟ ਕਰਦੇ ਪ੍ਰਿੰਸੀਪਲ ਸਰ।
ਬਿਲਕੁਲ, ਬੱਚਿਆਂ ਨੂੰ ਸਪੋਰਟ ਜਦੋਂ ਸਕੂਲ ਚੋਂ ਮਿਲੂਗੀ ਤਾਂ ਅਚੀਵਮੈਂਟ ਬੱਚਿਆਂ ਨੂੰ ਟਾਈਮ ਕੀ ਕਹਿੰਦੇ ਹੁੰਦੇ, ਕੁਛ ਉਹਨਾਂ ਦੀ ਜਿਹੜੀ ਕਲਾ ਆ ਜਾਂ ਉਹਨਾਂ ਨੂੰ ਨਿਖਾਰ ਕੇ ਜਦੋਂ ਸਕੂਲ ਅੱਗੇ ਲੈ ਕੇ ਆਉਂਦਾ ਤੇ ਬੱਚੇ ਅਚੀਵਮੈਂਟ ਕਰਦੇ ਆ। ਬੇਟਾ ਵਰਨਿਕਾ, ਅ, ਜਿਹੜੇ ਗੋਲਡ ਮੈਡਲ ਉੱਥੇ ਅੱਜ ਜਿਹੜਾ ਬਰਾਊਨ ਮੈਡਲ ਲੈ ਕੇ ਆਏ ਆ, ਔਰ ਪਹਿਲਾਂ ਵੀ ਜਿੱਤੇ ਆ?
ਨਹੀਂ, ਇੰਟਰਨੈਸ਼ਨਲ ਤਾਂ ਮੇਰਾ ਪਹਿਲੀ ਵਾਰ ਸੀ।
ਅ, ਜਿਹੜੇ ਇੰਟਰ ਅੰਤਰਰਾਸ਼ਟਰੀ ਲੈਵਲ ਤੇ ਪਹਿਲੇ ਹਨ।
ਹਾਂਜੀ।
ਮਹੱਲਾ ਮਹੱਲਾ ਰਹਿਮਾਨਪੁਰੇ ਦੇ ਵਿੱਚੋਂ ਅ, ਤੁਹਾਡੀ ਬੇਟੀ ਹੈ ਜਿਹਨੇ ਨਾਮ ਰੋਸ਼ਨ ਕੀਤਾ, ਢੋਲ ਢਮੱਕਿਆਂ ਨਾਲ ਲੈ ਕੇ ਆਂਦਾ, ਕੀ ਕਹਿਣਾ ਚਾਹੋਗੇ?
ਅੱਜ ਸਾਡੇ ਮੁਹੱਲੇ ਦੇ ਵਿੱਚ ਇੰਨੀ ਰੌਣਕ ਲੱਗੀ ਹੋਈ ਹੈ, ਸਾਰਿਆਂ ਦੇ ਮਨ ਖੁਸ਼ ਆ। ਕਾਰਨ ਇਹ ਹੈ ਕਿ ਜਦੋਂ ਲਗਭਗ ਦੋ ਤਿੰਨ ਦਿਨ ਪਹਿਲਾਂ ਅਸੀਂ ਟੀ ਵੀ 'ਤੇ ਦੇਖਿਆ ਕਿ ਸਾਡੇ ਸਾਡੇ ਇਕੱਲੇ ਮੁਹੱਲਾ ਰਹਿਮਾਨਪੁਰ ਨੂੰ ਨਹੀਂ, ਇਕੱਲੇ ਪੰਜਾਬ ਨੂੰ ਨਹੀਂ, ਸਮੁੱਚੇ ਭਾਰਤ ਦੇਸ਼ ਨੂੰ ਸਾਡੀ ਧੀ ਵਰਣਿਕਾ ਬਸਰਾ ਉਹ ਰੀਪ੍ਰਜੈਂਟ ਕਰ ਰਹੀ ਹੈ ਔਰ ਲੋਕ ਤਾੜੀਆਂ ਮਾਰ ਰਹੇ ਆ। ਇੱਥੇ ਸਾਡੇ ਮੁਹੱਲੇ ਵਿੱਚ ਖੁਸ਼ੀ ਦੀ ਲਹਿਰ ਉਸੇ ਸਮੇਂ ਛਾ ਗਈ ਜਦੋਂ ਵਰਣਿਕਾ ਬਸਰਾ ਨੇ ਬ੍ਰੌਂਜ ਮੈਡਲ ਆਪਣੇ ਦੇਸ਼ ਦੀ ਝੋਲੀ ਪਾਇਆ ਅਤੇ ਉਹ ਇੱਕ ਮੁਹੱਲਾ ਰਹਿਮਾਨਪੁਰ ਦੀ ਬੇਟੀ ਨਹੀਂ, ਪੂਰੇ ਭਾਰਤ ਦੇਸ਼ ਦੀ ਬੇਟੀ ਉਹਨਾਂ ਨੂੰ ਕਿਹਾ ਜਾਣਾ, ਇਹਦੇ ਵਿੱਚ ਕੋਈ ਅਤਿਕਥਨੀ ਨਹੀਂ ਹੈ। ਅਤੇ ਉਹ ਅੱਜ ਮੈਂ ਸਾਰੇ ਬਸਰਾ ਫੈਮਿਲੀ ਨੂੰ, ਸਵਰਗਵਾਸੀ ਸ਼੍ਰੀਮਤੀ ਚੰਨਣ ਕੌਰ ਜੀ, ਗੁਰਬਚਨ ਦਾਸ ਬਸਰਾ ਜੀ ਔਰ ਉਹਨਾਂ ਦੀ ਜਿਹੜੀ ਫਲਵਾੜੀ ਆ ਸ਼੍ਰੀ ਸੋਹਣ ਲਾਲ ਜੀ, ਗੇਚੰਦ ਜੀ, ਗੁਲਚਾਰ ਚੰਦ ਜੀ ਔਰ ਜਿੰਨੇ ਚਾਚੀ ਜੀ ਪਿਆਰੀ ਜੀ, ਰਾਮ ਪਿਆਰੀ ਜੀ ਔਰ ਸਾਰੇ ਮਤਲਬ ਗੀਤਾ ਬਸਰਾ ਜੀ ਕੌਂਸਲਰ ਹੈਗੇ ਆ, ਰਵੀ ਬਸਰਾ ਜੀ, ਇਹ ਸਾਰੇ ਹੀ ਵਧਾਈ ਦੇ ਪਾਤਰ ਆ। ਸਾਨੂੰ ਇੰਨੀ ਮਤਲਬ ਦਿਲੋਂ ਖੁਸ਼ੀ ਹੋਈ ਆ, ਅਸੀਂ ਉਹਨੂੰ ਆਪਣੇ ਸ਼ਬਦਾਂ ਵਿੱਚ ਬਿਆਨ ਨਹੀਂ ਕਰ ਸਕਦੇ। ਸੋ ਮੈਂ ਇੱਕ ਵਾਰ ਫਿਰ ਬਸਰਾ ਫੈਮਿਲੀ ਨੂੰ ਬਹੁਤ ਬਹੁਤ ਆਪਣੇ ਵੱਲੋਂ, ਸਮੁੱਚੀ ਬਹੁਜਨ ਸਮਾਜ ਪਾਰਟੀ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਧੰਨਵਾਦ ਜੀ ਰਾਜ ਕੁਮਾਰ ਜੀ। ਇੱਕ ਛ- ਸਾਡਾ ਛੋਟਾ ਇਹ ਮੇਰਾ ਸਾਡਾ ਭਤੀਜਾ ਹੀ ਆ, ਵਰਣਿਕਾ ਦਾ ਬ੍ਰਦਰ ਹੈ ਛੋਟਾ। ਹਾਂ ਦੀਦੀ, ਅੱਜ ਵਰਲਡ ਜਿੱਤ ਕੇ ਆਈ ਹੈ, ਕਿੱਦਾਂ ਦਾ, ਕੀ ਨਾਮ ਪਹਿਲਾਂ ਦੱਸ?
ਗੌਤਮ ਬਸਰਾ।
ਹੈ?
ਗੌਤਮ ਬਸਰਾ।
ਕਿੱਦਾਂ ਅੱਜ ਦੀਦੀ ਅੱਜ ਬਰਾਊਨ ਮੈਡਲ ਲੈ ਕੇ ਆਈ ਹੈ?
ਵਧੀਆ।
ਵਧੀਆ ਲੱਗਾ। ਤੂੰ ਵੀ ਤੂੰ ਵੀ ਕੁਝ ਕਰੂੰਗਾ ਇਦਾਂ ਦਾ?
ਹਾਂਜੀ।
ਕਰੂੰਗਾ ਨਾ? ਚੜਨਾ ਪੜਨਾ ਨਾ ਅੱਗੇ?
ਹਾਂਜੀ।
ਸ਼ਰਾਰਤਾਂ ਤਾਂ ਨਹੀਂ ਕਰਦਾ?
ਕਰਦਾ।
ਹਾਂ, ਕਰਦਾ ਹੁੰਦਾ। ਅੱਛਾ, ਤੇ ਗਾਂਹ ਫਿਰ ਸ਼ਰਾਰਤਾਂ ਦੇ ਨਾਲ ਨਾਲ ਆਪਾਂ ਅਚੀਵਮੈਂਟ ਵੀ ਕਰਨੀ, ਠੀਕ ਆ? ਵਾਧੂ ਵਾਧੂ ਪੜ੍ਹਨਾ। ਹਾਂਜੀ, ਇਹ ਸਨ ਅ, ਪਰਿਵਾਰਕ ਮੈਂਬਰ ਔਰ ਮਹੱਲਾ ਨਿਵਾਸੀ ਜਿਨ੍ਹਾਂ ਨੇ ਅੱਜ ਦੱਸਿਆ ਹੈ ਕਿ ਵਰਣਿਕਾ ਜਿਹੜੀ ਜਿੱਤ ਕੇ ਅੱਜ ਬਰਾਊਨ ਮੈਡਲ ਲੈ ਕੇ ਜਿਹੜੀ ਨਕੋਦਰ ਪੁੱਜਣ ਤੇ ਉਹਦਾ ਢੋਲ ਢਮੱਕਿਆਂ ਨਾਲ ਸਵਾਗਤ ਕੀਤਾ ਗਿਆ ਔਰ ਪੂਰਾ ਮਹੱਲਾ ਖੁਸ਼ ਆ, ਪੂਰਾ ਸ਼ਹਿਰ ਖੁਸ਼ ਆ ਇਸ ਨੂੰ ਲੈ ਕੇ ਕਿ ਸਾਡੀ ਨਕੋਦਰ ਦੀ ਧੀ ਨੇ ਬਰਾਊਨ ਮੈਡਲ ਸਾਊਥ ਕੋਰੀਆ ਦੇ ਵਿੱਚ ਜਿਹੜੀ ਜੂਡੋ ਜਿਹੜੇ ਕੁਰੈਸ਼ ਚੈਂਪੀਅਨਸ਼ਿਪ ਨੂੰ ਜਿੱਤ ਕੇ ਜਿਹੜਾ ਖੁਸ਼ੀ ਹਾਸਲ ਕੀਤੀ ਹੈ, ਕਿਉਂਕਿ ਮਾਣ ਮੱਤੀ ਆਉਣ ਵਾਲੇ ਪੰਦਰਾਂ ਅਗਸਤ। ਮੈਂ ਪ੍ਰਸ਼ਾਸਨ ਨੂੰ ਵੀ ਕਹਿੰਦਾ ਕਿ ਇਸ ਸਾਡੀ ਬੱਚੀ ਨੂੰ ਪੰਦਰਾਂ ਅਗਸਤ ਤੇ ਵੀ ਸਨਮਾਨਿਤ ਕੀਤਾ ਜਾਵੇ ਔਰ ਜਿਹੜੀਆਂ ਵੱਖ-ਵੱਖ ਰਾਜਨੀਤਿਕ ਪਾਰਟੀਆਂ ਉਹਨਾਂ ਵੱਲੋਂ ਵੀ ਇਹਨਾਂ ਬੇਟੀ ਨੂੰ ਆ ਕੇ ਆਸ਼ੀਰਵਾਦ ਦੇ ਕੇ ਹੌਸਲਾ ਵਧਾਈ ਕਰਨੀ ਚਾਹੀਦੀ। ਕੈਮਰਾ ਪਰਸਨ ਦੇ ਨਾਲ ਜਸਵਿੰਦਰ ਚੁੰਬਰ, Ekta Lehar, Nakodar.